ਆਹ ਵੀਡੀਓ ਦੇਖੋ ਜੀ, ਫਿਰ ਆਪਾਂ ਉਹ ਤੋਂ ਬਾਅਦ ਕਰਦੇ ਹਾਂ ਗੱਲ।
ਜਿਹੜੇ ਪਾਸਟਰ ਨਰੂਲੇ, ਅੰਕੁਰ ਨਰੂਲੇ ਵਰਗੇ ਲੋਕ ਜਿਹੜੇ ਕਹਿੰਦੇ ਸੀਗੇ ਆਹ ਰੱਬ ਜੇ ਰੱਬ ਇੱਥੇ ਐਉਂ ਕਰਕੇ, ਜਿਹੜੇ ਸੂਹ ਮੰਤਰ ਕਰਕੇ ਬੰਦਿਆਂ ਨੂੰ ਸੁੱਟ ਦਿੰਦੇ ਸੀ, ਅੱਜ ਉਹ ਕਿੱਥੇ ਨੇ? ਜਿਹੜੇ ਇਸਾਈਆਂ ਨੂੰ ਉਹਨਾਂ ਨੇ ਸਾਡੇ ਨਾਲ ਮਤਲਬ ਵਿਤਕਰਾ ਪਾ ਕੇ ਕਿ ਤੁਸੀਂ ਗੁਰੂ ਘਰ ਦੀ ਰੋਟੀ ਨਹੀਂ ਖਾਣੀ, ਲੰਗਰ ਨਹੀਂ ਖਾਣਾ, ਸੱਚ ਕਹਿ ਰਿਹਾ। ਔਰ ਅੱਜ ਜਦੋਂ ਅਸੀਂ ਜਦੋਂ ਲੰਗਰ ਲੈ ਕੇ ਜਾਂਦੇ ਆ ਜਾਂ ਸੁੱਕੀ ਰਸਦ ਲੈ ਕੇ ਜਾਂਦੇ ਆ, ਉਹ ਈਸਾਈ ਭਾਈਚਾਰਾ ਸਾਨੂੰ ਆਵਾਜ਼ਾਂ ਮਾਰਦਾ, ਉਹ ਵੀਰਿਓ, ਉਹ ਆ ਵੀਰ ਜੀ ਨੂੰ ਪੁੱਛੋ, ਨਹੀਂ ਮਾਰਦਾ?
ਹਾਂਜੀ, ਜ਼ਰੂਰ ਮਾਰਦਾ।
ਆਵਾਜ਼ਾਂ ਮਾਰਦੇ ਨੇ ਕਿ ਆਓ ਸਾਨੂੰ ਲੰਗਰ ਦੇ ਕੇ ਜਾਓ, ਆਓ। ਔਰ ਸਾਡਾ ਫਰਜ਼ ਆ, ਸਾਡਾ ਫਰਜ਼ ਬਣਦਾ ਆ ਉਹਨਾਂ ਦੇ ਪਸ਼ੂਆਂ ਤੱਕ ਉਹਨਾਂ ਦੇ। ਔਰ ਸਭ ਤੋਂ ਜ਼ਿਆਦਾ ਕ੍ਰਿਸਚਨ ਭਾਈਚਾਰੇ ਦੀ ਹੀ ਮਦਦ ਹੋ ਰਹੀ ਆ। ਜਿੰਨੇ ਆਪਣੇ ਜੱਟ ਪਰਿਵਾਰ ਨੇ ਨਾ, ਭਾਵੇਂ ਅੰਦਰ ਜਾ ਕੇ ਵੇਖ ਲਓ, ਜਿਹੜੇ ਜੱਟ ਪਰਿਵਾਰ ਦਾ ਜਾ ਕੇ ਬੂਹਾ ਖੜਕਾਇਆ, ਕਿਸਾਨ ਦਾ ਬੂਹਾ ਖੜਕਾਇਆ, ਉਹਨੇ ਵੱਧ ਤੋਂ ਵੱਧ ਇੱਕ ਬੋਤਲ ਪਾਣੀ ਦੀ ਲਈ ਹੋਏਗੀ ਤੇ ਅੱਗੋਂ ਸਾਨੂੰ ਚਾਵਾਂ ਪਿਆਲੀਆਂ। ਔਰ ਸਭ ਤੋਂ ਜ਼ਿਆਦਾ ਜਿਹੜਾ ਉਹ ਇੱਥੇ ਕ੍ਰਿਸਚਨ ਭਾਈਚਾਰਾ ਸਾਡੇ ਏਰੀਆ 'ਚ ਕਾਫੀ ਜ਼ਿਆਦਾ ਔਰ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਸਾਡੀ ਕਿਸੇ ਅੰਕੁਰ ਨਰੂਲੇ ਨੇ, ਕਿਸੇ ਹੋਰ ਨੇ, ਦੂਜੇ ਤੀਜੇ ਨੇ ਮਦਦ ਨਹੀਂ ਕੀਤੀ।
ਹੋ ਰਿਹਾ।
ਵੇਖੋ, ਈਸਾ ਮਸੀਹ ਜੀ ਕੁਰਬਾਨੀ ਦੇ ਗਏ, ਅਸੀਂ ਉਹਨਾਂ ਨੂੰ ਕਦੇ ਮਾੜਾ ਨਹੀਂ ਕਹਿੰਦੇ, ਪਰ ਜਿਹੜੇ ਲੋਕ ਉਹਨਾਂ ਦੇ ਨਾਮ ਪਿੱਛੇ ਪੈਸਾ ਕਮਾਉਂਦੇ ਨੇ, ਉਹ ਅੱਜ ਦੇਖ ਲੈਣ ਕਿ ਖਾਲਸਾ ਜਾਂ ਜਿਹੜੇ ਪੰਜਾਬ ਦੇ ਅਸਲੀ ਵਸਿੰਦੇ ਲੋਕ ਨੇ, ਉਹ ਕਿੱਥੇ ਖੜੇ ਨੇ ਤੇ ਅਸੀਂ ਕਿੱਥੇ ਖੜੇ।
ਆਹ ਬੰਦਾ ਹੈਗਾ ਇੱਕ ਨਾ ਸਰਦਾਰ ਹੈ ਜਿਹੜਾ, ਇਸ ਦੁੱਖ ਦੀ ਅਤੇ ਪੀੜਾ ਦੀ ਘੜੀ ਦੇ ਉੱਤੇ ਇਹ ਜਾਤ ਪਾਤ ਦੀਆਂ ਅਤੇ ਧਰਮ ਦੀਆਂ ਗੱਲਾਂ ਕਰਦਾ ਹੈ। ਪਹਿਲੀ ਗੱਲ ਤਾਂ ਇਹ ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਸਮਝਣੀ ਚਾਹੀਦੀ ਹੈ, ਜਿਹੜਾ ਟਾਈਮ ਆ ਇਹ ਇੱਕ ਦੂਜੇ ਦੇ ਉੱਤੇ ਟਿੱਪਣੀਆਂ ਕਰਨ ਦਾ ਟਾਈਮ ਨਹੀਂ ਹੈਗਾ, ਜਾਂ ਇੱਕ ਦੂਜੇ ਨੂੰ ਗੱਲਾਂ ਚਿਤਾਉਣ ਦਾ ਟਾਈਮ ਨਹੀਂ ਹੈਗਾ ਵੀ ਭਾਈ ਤੂੰ ਐਂ ਕੀਤਾ, ਤੂੰ ਜਿਉਂ ਕੀਤਾ, ਤੂੰ ਫਲਾਨਾ ਕੀਤਾ, ਤੂੰ ਧਮਕਾਨਾ ਕੀਤਾ। ਹੁਣ ਜਿੱਦਾਂ ਇਹ ਗੱਲ ਕਰਦਾ ਵੀ ਜਿਹੜੇ ਈਸਾਈ ਸੀਗੇ ਉਹ ਤਾਂ ਸਾਡੇ ਤੋਂ ਲੰਗਰ ਨਹੀਂ ਖਾਂਦੇ ਸੀ, ਸਾਡੇ ਤੋਂ ਪ੍ਰਸ਼ਾਦ ਨਹੀਂ ਖਾਂਦੇ ਸੀ, ਹੁਣ ਸਿੱਖਾਂ ਨੂੰ ਵਾਜਾਂ ਮਾਰ ਮਾਰ ਕੇ, ਸਰਦਾਰਾਂ ਨੂੰ ਵਾਜਾਂ ਮਾਰ ਮਾਰ ਕੇ ਰਾਸ਼ਨ ਮੰਗਦੇ ਪਏ ਆ। ਹੁਣ ਕਿੱਥੇ ਗਿਆ ਅੰਕੁਰ ਨਰੂਲਾ ਕਹਿੰਦਾ, ਹੁਣ ਕਿੱਥੇ ਗਈਆਂ ਚਰਚਾਂ ਜਿਹੜੇ ਸ਼ਕਤੀਆਂ ਮਾਰ ਕੇ ਸੱਟ ਦਿੰਦੇ ਸੀ। ਯਾਰ ਇੱਦਾਂ ਦੀਆਂ ਗੱਲਾਂ ਨਾ ਕਰੋ, ਟਿੱਪਣੀਆਂ ਕਰਨ ਨੂੰ ਸੌ ਟਿੱਪਣੀਆਂ, ਜੇ ਤੂੰ ਟਿੱਪਣੀ ਕੀਤੀ ਅਸੀਂ ਵੀ ਟਿੱਪਣੀ ਕਰ ਸਕਦੇ ਹਾਂ। ਤੂੰ ਕਹਿੰਦਾ ਵੀ ਹੁਣ ਕਿੱਥੇ ਅੰਕੁਰ ਨਰੂਲਾ, ਹੁਣ ਕਿੱਥੇ ਚਰਚਾਂ ਆ, ਹੁਣ ਉਹਨਾਂ ਦੀ ਸ਼ਕਤੀ ਕਿੱਥੇ ਗਈ? ਅਸੀਂ ਵੀ ਤੈਨੂੰ ਪੁੱਛਦੇ ਹਾਂ ਬਈ, ਤੂੰ ਕਹਿੰਦੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਅਤੇ ਫਿਰ ਹੁਣ ਡੁੱਬ ਕਾਹਤੋਂ ਗਿਆ, ਕਿਉਂ ਨਹੀਂ ਬਚਾਇਆ? ਹੁਣ ਸ਼ਕਤੀਆਂ ਕਿੱਥੇ ਆ, ਹੁਣ ਗੁਰੂ ਪੀਰ ਕਿੱਥੇ ਆ, ਹੁਣ ਉਹਨਾਂ ਦੀਆਂ ਸ਼ਕਤੀਆਂ ਕਿਉਂ ਨਹੀਂ ਕੰਮ ਕੀਤੀਆਂ, ਹੁਣ ਉਹਨਾਂ ਨੇ ਆਪਣਾ ਪੰਜਾਬ ਕਿਉਂ ਨਹੀਂ ਬਚਾਇਆ? ਦੇਖੋ ਇੱਦਾਂ ਟਿੱਪਣੀਆਂ ਕਰਨ ਨੂੰ ਬਹੁਤ ਟਿੱਪਣੀਆਂ ਆ, ਮੇਰੀ ਗੱਲ ਦੇ ਉੱਤੇ ਵੀ ਕੋਈ ਹੋਰ ਸੌ ਬੰਦੇ ਟਿੱਪਣੀਆਂ ਕਰ ਦੂਗੇ ਨਾ। ਹੁਣ ਜਿੱਦਾਂ ਇਹ ਬੰਦੇ ਨੇ ਟਿੱਪਣੀ ਕੀਤੀ, ਹੁਣ ਚਰਚਾਂ ਕਿੱਥੇ ਆ, ਕਿਉਂ ਨਹੀਂ ਰੁਕਿਆ, ਕਿਉਂ ਨਹੀਂ ਰੁਕਿਆ ਪਾਣੀ? ਫਿਰ ਗੁਰੂ ਪੀਰ ਕਿੱਥੇ ਆ, ਉਹਨਾਂ ਨੇ ਪਾਣੀ ਕਿਉਂ ਨਹੀਂ ਰੋਕਿਆ, ਉਹਨਾਂ ਨੇ ਆਪਣੇ ਪੰਜਾਬ ਨੂੰ ਕਿਉਂ ਨਹੀਂ ਡੁੱਬਣ ਦਿੱਤਾ? ਦੇਖੋ ਧਰਮ ਕੋਈ ਵੀ ਮਾੜਾ ਨਹੀਂ ਆ, ਪਰ ਜਿਹੜੇ ਵਿੱਚ ਲੋਕ ਆ ਨਾ ਇਹ ਗੜਬੜੀਆਂ ਪੈਦਾ ਕਰਨ ਵਾਲੇ, ਇਹ ਲੋਕ ਜਿਹੜੇ ਆ ਇਹ ਕੰਮ ਖਰਾਬ ਕਰਦੇ ਆ। ਇਹ ਕੋਈ ਟਾਈਮ ਆ ਕਿਸੇ ਨੂੰ ਪੁਰਾਣੀਆਂ ਗੱਲਾਂ ਲੈ ਕੇ ਟਾਰਗੇਟ ਕਰਨ ਦਾ? ਕੋਈ ਟਾਈਮ ਨਹੀਂ ਹੈਗਾ ਇਹ। ਇਹ ਇੱਕ ਪੀੜਾ ਦੀ ਅਤੇ ਦੁੱਖ ਦੀ ਘੜੀ ਪੰਜਾਬ ਦੇ ਉੱਤੇ ਆਈ ਹੋਈ ਆ। ਸਾਰੇ ਲੋਕ ਇਸ ਚੀਜ਼ ਦੇ ਨਾਲ ਜੂਝਦੇ ਪਏ ਆ, ਚਾਹੇ ਉਹ ਸਿੱਖ ਹੋਣ, ਚਾਹੇ ਈਸਾਈ ਹੋਣ, ਚਾਹੇ ਹਿੰਦੂ ਹੋਣ, ਚਾਹੇ ਉਹ ਪ੍ਰਵਾਸੀ ਹੋਣ, ਜੋ ਵੀ ਪੰਜਾਬ ਦੇ ਵਿੱਚ ਆ ਉਹ ਇੱਕ ਪੀੜਾ ਦੇ ਵਿੱਚ ਆ, ਉਹ ਇੱਕ ਸਟਰਗਲ ਦੇ ਵਿੱਚ ਆ, ਉਹ ਸੰਘਰਸ਼ ਕਰਦਾ ਪਿਆ ਆ। ਇਸ ਜਿਹੜੀ ਆਫਤ ਆਈ ਆ ਉਹਦੇ ਉੱਤੇ ਉਹ ਸਾਰੀਆਂ ਚੀਜ਼ਾਂ ਦੇ ਨਾਲ ਸੰਘਰਸ਼ ਕਰਦੇ। ਕਈਆਂ ਦੇ ਪਰਿਵਾਰ ਰੁੜ ਗਏ, ਕਈਆਂ ਦਾ ਮਾਲ ਡੰਗਰ ਰੁੜ ਗਿਆ, ਲੱਖਾਂ ਹੈਕਟਰ ਜ਼ਮੀਨ ਜਿਹੜੀ ਆ, ਕਿੰਨੇ ਕਿੱਲੇ ਆ, ਹਜ਼ਾਰਾਂ ਦੇ ਹਿਸਾਬ ਦੇ ਨਾਲ, ਲੱਖਾਂ ਦੇ ਹਿਸਾਬ ਦੇ ਨਾਲ ਲੋਕਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ। ਲੋਕ ਜਿਹੜੇ ਸਾਡੇ ਕਿਸਾਨ ਭਾਈ ਆ ਉਹਨਾਂ ਦੇ ਲੱਖਾਂ ਰੁਪਈਏ ਬਰਬਾਦ ਹੋ ਗਏ, ਪਾਣੀ ਦੇ ਵਿੱਚ ਡੁੱਬ ਗਏ, ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਬਿਲਕੁਲ ਬਰਬਾਦ ਹੋ ਗਈਆਂ। ਕਿੰਨੇ ਇੱਕ ਦੋ ਸਾਲ ਉਹ ਫਸਲਾਂ ਹੀ ਨਹੀਂ ਬੀਜ ਸਕਦੇ ਉੱਤੇ।
ਤੇ ਇੱਦਾਂ ਦੀ ਜਿਹੜੀ ਘੜੀ ਆ, ਇੰਨੀ ਸੰਵੇਦਨਸ਼ੀਲ ਜਿਹੜੀ ਘੜੀ ਆ, ਇੰਨੀ ਦੁੱਖ ਨਾਲ ਭਰੀ ਹੋਈ ਘੜੀ ਆ, ਉਹਦੇ ਉੱਤੇ ਇਹ ਜਿਹੜੀਆਂ ਗੱਲਾਂ ਕਰਦੇ ਨੇ, ਇਹ ਜੱਚਦੀਆਂ ਨਹੀਂ ਹੈਗੀਆਂ। ਸਾਨੂੰ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਤੁਸੀਂ ਈਸਾਈਆਂ ਨੂੰ ਟਾਰਗੇਟ ਨਾ ਕਰੋ। ਔਰ ਦੂਜੀ ਗੱਲ, ਮੈਂ ਆਪਣੇ ਸਾਰੇ ਈਸਾਈ ਭਾਈਚਾਰੇ ਨੂੰ, ਕ੍ਰਿਸਚਨ ਕਮਿਊਨਿਟੀ ਨੂੰ ਬੇਨਤੀ ਕਰਦਾ ਵੀ ਇੱਦਾਂ ਦੇ ਲੋਕਾਂ ਤੋਂ ਜਿਹੜੇ ਕਰਕੇ ਸੁਣਾਉਂਦੇ ਆ, ਪਲੀਜ਼ ਰਾਸ਼ਨ ਨਾ ਲਓ, ਹਾਰ ਨਾ ਖਾਓ, ਡਰੋ ਨਾ। ਸਾਡਾ ਪਰਮੇਸ਼ਰ ਉਹ ਪਰਮੇਸ਼ਰ ਆ ਜਿਹਨੇ ਇਜ਼ਰਾਈਲੀਆਂ ਨੂੰ ਜੰਗਲ ਦੇ ਵਿੱਚ ਮੰਨਾ ਦਿੱਤਾ ਅਸਮਾਨ ਤੋਂ ਉਤਾਰ ਕੇ। ਸਾਡਾ ਪਰਮੇਸ਼ਰ ਉਹ ਪਰਮੇਸ਼ਰ ਆ ਜਿਹਨੇ ਚੱਟਾਨ ਚੋਂ ਪਾਣੀ ਕੱਢਿਆ, ਲਾਲ ਸਮੁੰਦਰ ਦੋ ਭਾਗਾਂ 'ਚ ਕੀਤਾ। ਚਾਲੀ ਸਾਲ ਇਜ਼ਰਾਈਲੀ ਜੰਗਲਾਂ 'ਚ ਘੁੰਮਦੇ ਰਹੇ ਅਤੇ ਸਾਡੇ ਪਰਮੇਸ਼ਵਰ ਨੇ ਉਹਨਾਂ ਨੂੰ ਹਰ ਇੱਕ ਚੀਜ਼ ਦੇ ਨਾਲ ਤ੍ਰਿਪਤ ਕੀਤਾ। ਜੋ ਉਹਨਾਂ ਦਾ ਖਾਣ ਨੂੰ ਮਨ ਕਰਦਾ ਸੀ, ਪਰਮੇਸ਼ਵਰ ਉਹਨਾਂ ਦੇ ਲਈ ਇੰਤਜ਼ਾਮ ਕਰਦਾ ਸੀ। ਚਾਲੀ ਸਾਲ ਉਹਨਾਂ ਦੇ ਕੱਪੜੇ ਨਹੀਂ ਪਾਟੇ, ਉਹਨਾਂ ਦੀਆਂ ਜੁੱਤੀਆਂ ਨਹੀਂ ਟੁੱਟੀਆਂ। ਸਾਡਾ ਪਰਮੇਸ਼ਵਰ ਚਮਤਕਾਰੀ ਪਰਮੇਸ਼ਵਰ ਆ। ਇੱਦਾਂ ਦੇ ਲੋਕੀ ਉਦੋਂ ਵੀ ਸੀਗੇ, ਜਿਹੜਾ ਸਰਦਾਰ ਭਾਈ ਨੇ ਬੋਲਿਆ ਵਿਤਕਰਾ ਕਰਨ ਵਾਲੇ ਲੋਕਾਂ ਦੇ ਨਾਲ। ਫਿਰੌਨ ਨੇ ਇਜ਼ਰਾਈਲੀ ਲੋਕਾਂ ਦੇ ਨਾਲ ਵਿਤਕਰਾ ਕੀਤਾ ਅਤੇ ਪਰਮੇਸ਼ਵਰ ਨੇ ਫਿਰ ਉੱਥੇ ਸ਼ਕਤੀ ਦਿਖਾਈ, ਆਪਣੀ ਸ਼ਕਤੀ ਨੂੰ ਪ੍ਰਗਟ ਕੀਤਾ ਪਰਮੇਸ਼ਵਰ ਨੇ। ਕਿੱਦਾਂ ਮਿਸਰ ਦੇ ਉੱਤੇ ਵਿਪੱਤੀਆਂ ਆਈਆਂ, ਪਰ ਇਜ਼ਰਾਈਲੀ ਉੱਥੇ ਰਹਿੰਦੇ ਸੀ ਜਿਹੜੇ ਪਰਮੇਸ਼ਵਰ ਦੇ ਲੋਕ ਆ, ਉਹਨਾਂ ਦੇ ਉੱਤੇ ਕੋਈ ਵਿਪੱਤੀ ਨਹੀਂ ਆਈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕ੍ਰਿਸਚਨ ਲੋਕਾਂ ਦੇ ਨਾਲ ਨਫ਼ਰਤ ਨਾ ਕਰੋ। ਕ੍ਰਿਸਚਨ ਲੋਕਾਂ ਦੇ ਨਾਲ ਜਿਹੜਾ ਤੁਸੀਂ ਵਿਤਕਰਾ ਕਰਦੇ ਪਏ ਨਾ ਅੱਜ, ਜਿਹੜਾ ਤੁਸੀਂ ਕ੍ਰਿਸਚਨ ਲੋਕਾਂ ਨੂੰ ਮਾੜਾ ਸਮਝਦੇ ਪਏ ਆ, ਇਹ ਕ੍ਰਿਸਚਨ ਲੋਕ ਜਿੰਨੀ ਦੇਰ ਇਸ ਧਰਤੀ ਦੇ ਉੱਤੇ ਆ, ਉਨੀ ਦੇਰ ਸ਼ਾਂਤੀ ਆ ਇਸ ਧਰਤੀ ਦੇ ਉੱਤੇ ਬਣੀ ਹੋਈ, ਸਿਰਫ ਮਸੀਹ ਲੋਕਾਂ ਦੇ ਕਰਕੇ, ਈਸਾਈ ਲੋਕਾਂ ਦੇ ਕਰਕੇ। ਜਿੱਦਣ ਈਸਾਈ ਉਠਾਏ ਗਏ, ਜਿੱਦਣ ਕਿਆਮਤ ਹੋਈ, ਜਿੱਦਣ ਰੈਪਚਰ ਹੋਇਆ, ਯਿਸੂ ਮਸੀਹ ਆਪਣੀ ਕਲੀਸਿਆ ਨੂੰ ਲੈ ਗਿਆ, ਮੈਂ ਦਾਅਵੇ ਨਾਲ ਕਹਿ ਸਕਦਾ ਇਸ ਧਰਤੀ ਦੇ ਉੱਤੇ ਸ਼ਾਂਤੀ ਨਹੀਂ ਰਹਿਣੀ, ਇਸ ਧਰਤੀ ਦੇ ਉੱਤੇ ਹਾਹਾਕਾਰ ਮੱਚ ਜਾਣੀ, ਤਬਾਹੀ ਮੱਚ ਜਾਣੀ ਆ ਔਰ ਲੋਕਾਂ ਨੇ ਮੌਤ ਲੱਭਣੀ, ਮੌਤ ਮਿਲਣੀ ਨਹੀਂ ਆ। ਇੰਨਾ ਬੁਰਾ ਹਾਲ ਹੋ ਜਾਣਾ ਇਸ ਧਰਤੀ ਦਾ ਜਦੋਂ ਕ੍ਰਿਸਚਨ, ਜਿਨ੍ਹਾਂ ਨੂੰ ਤੁਸੀਂ ਅੱਜ ਮਾੜਾ ਸਮਝਦੇ ਆ, ਜਿਨ੍ਹਾਂ ਨੂੰ ਤੁਸੀਂ ਅੱਜ ਤੁੱਛ ਸਮਝਦੇ ਆ, ਜਦੋਂ ਉਹ ਉਠਾਏ ਗਏ, ਇਹ ਧਰਤੀ ਦਾ ਜਿਹੜਾ ਹਾਲ ਆ ਪੂਰੀ ਤਰ੍ਹਾਂ ਦੇ ਨਾਲ ਵਿਗੜ ਜਾਣਾ। ਇਸ ਗੱਲ ਨੂੰ ਯਾਦ ਰੱਖਿਓ। ਤੁਹਾਨੂੰ ਇਹ ਗੱਲਾਂ ਮਖੌਲ ਲੱਗੂਗੀਆਂ, ਮੈਨੂੰ ਪਤਾ ਕਈਆਂ ਨੇ ਹੱਸਣਾ, ਓ ਹੋ ਹੋ ਹੈਂ ਈਸਾਈ ਇੱਦਾਂ ਉੱਠ ਗਿਆ ਤਾਂ ਇੱਦਾਂ ਹੋ ਜੂ ਧਰਤੀ। ਹੋਣਾ ਆ ਇਹ, ਇਹ ਰਿਐਲਿਟੀ ਆ, ਇਹ ਸੱਚੀ ਗੱਲ ਆ। ਜਿੱਦਾਂ ਲੂਣ ਸਬਜ਼ੀ ਨੂੰ ਬਚਾਉਂਦਾ ਹੈ ਨਾ ਖਰਾਬ ਹੋਣ ਤੋਂ, ਇੱਦਾਂ ਹੀ ਜਿਹੜੇ ਈਸਾਈ ਆ, ਕ੍ਰਿਸਚਨ ਆ, ਉਹ ਇੱਦਾਂ ਹੀ ਆ। ਉਹ ਜਿੰਨੀ ਦੇਰ ਇਸ ਧਰਤੀ 'ਤੇ ਆ, ਧਰਤੀ ਬਚੀ ਹੋਈ ਆ। ਜਦੋਂ ਧਰਤੀ ਤੋਂ ਉਠਾਏ ਗਏ, ਧਰਤੀ ਵਿਗੜ ਜਾਣੀ। ਇਸ ਗੱਲ ਨੂੰ ਯਾਦ ਰੱਖਿਓ। ਅੱਜ ਤੁਹਾਨੂੰ ਇਹ ਗੱਲਾਂ ਮਜ਼ਾਕ ਵੀ ਲੱਗ ਸਕਦੀ ਹੈ, ਮਖੌਲ ਵੀ ਲੱਗ ਸਕਦੀਆਂ, ਗੱਲਾਂ ਸੁਣ ਕੇ ਤੁਹਾਨੂੰ ਗੁੱਸਾ ਵੀ ਆ ਸਕਦਾ, ਪਰ ਜਦੋਂ ਉਹ ਚੀਜ਼ਾਂ ਹੋਣੀਆਂ ਤੁਹਾਨੂੰ ਇਹ ਸਾਰੀਆਂ ਗੱਲਾਂ ਯਾਦ ਆਉਣੀਆਂ। ਅਤੇ ਕ੍ਰਿਸਚਨ ਕਮਿਊਨਿਟੀ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਨਿਰਾਸ਼ ਨਾ ਹੋਵੋ, ਕਿਸੇ ਵੱਲੋਂ ਹੱਥ ਨਾ ਫੈਲਾਓ। ਜਿਹੜੇ ਇੱਦਾਂ ਦੇ ਲੋਕ ਆ ਜਿਹੜੇ ਦੇ ਕੇ ਸੁਣਾਉਂਦੇ ਆ, ਇਹਨਾਂ ਦੀ ਸੇਵਾ ਲਾਓ ਨਾ। ਬਹੁਤ ਸਾਰੀਆਂ ਚਰਚਾਂ ਗਰਾਊਂਡ ਲੈਵਲ ਦੇ ਉੱਤੇ ਕੰਮ ਕਰਦੀਆਂ ਪਈਆਂ। ਅੰਕੁਰ ਨਰੂਲਾ ਮਿਨਿਸਟਰੀ ਆ, ਰਮਨ ਹੰਸ ਮਿਨਿਸਟਰੀ ਆ, ਦ ਓਪਨ ਡੋਰ ਚਰਚ ਖੋਜੇ ਵਾਲੇ ਆ, ਹੋਰ ਵੀ ਬਹੁਤ ਸਾਰੀਆਂ ਮਿਨਿਸਟਰੀਆਂ ਜਿਨ੍ਹਾਂ ਦੇ ਨਾਮ ਮੈਂ ਸਾਰੀਆਂ ਦੇ ਨਹੀਂ ਲੈ ਸਕਦਾ ਕਿਉਂਕਿ ਸੈਂਕੜੇ ਮਿਨਿਸਟਰੀਆਂ ਨਿਕਲੀਆਂ ਹੋਈਆਂ ਆ।
ਸੇਵਾ ਕਰਨ ਦੇ ਲਈ, ਕਿਉਂਕਿ ਪੰਜਾਬ ਇਕੱਲੇ ਕਿਸੇ ਇੱਕ ਕਮਿਊਨਿਟੀ ਦਾ ਨਹੀਂ ਹੈ, ਪੰਜਾਬ ਹਰ ਉਹ ਬੰਦੇ ਦਾ ਹੈ ਜਿਹੜਾ ਪੰਜਾਬ ਦੇ ਵਿੱਚ ਰਹਿੰਦਾ ਆ, ਹਰ ਉਹ ਬੰਦੇ ਦਾ ਆ ਜਿਹਨੇ ਪੰਜਾਬ ਦੇ ਵਿੱਚ ਜਨਮ ਲਿਆ। ਅਤੇ ਇਸ ਕਰਕੇ ਜੇ ਤੁਹਾਨੂੰ ਰਾਸ਼ਨ ਦੀ ਲੋੜ ਆ, ਇਹਨਾਂ ਅੱਗੇ ਹੱਥ ਨਾ ਫੈਲਾਓ, ਕਿਉਂਕਿ ਇਹ ਸੁਣਾਉਂਦੇ ਪਏ ਆ, ਇਹ ਮਿਹਣੇ ਮਾਰਦੇ ਪਏ ਆ। ਇੱਦਾਂ ਦੇ ਬੰਦਿਆਂ ਤੋਂ ਦੂਰ ਰਹੋ, ਇਹਨਾਂ ਤੋਂ ਲੈ ਕੇ ਖਾਓ ਹੀ ਨਾ, ਇਹਨਾਂ ਤੋਂ ਰਾਸ਼ਨ ਨਾ ਲਓ। ਨਫ਼ਰਤ ਫੈਲਾਉਣ ਦੇ ਲਈ ਨਹੀਂ ਮੈਂ ਕਹਿੰਦਾ, ਗੱਲਾਂ ਸੁਣਾਉਂਦੇ ਬਾਅਦ 'ਚੋਂ ਲੈ ਈਸਾਈ ਹੁਣ ਸਾਡੇ ਤੋਂ ਕਿਉਂ ਲੈਂਦੇ। ਯਾਰ ਜੇ ਕੋਈ ਬੰਦਾ ਆਪਣੇ ਧਰਮ ਨੂੰ ਪ੍ਰੈਕਟਿਸ ਕਰਦਾ ਪਿਆ ਉਹ ਗਲਤ ਹੈ, ਜੇ ਕੋਈ ਬੰਦਾ ਆਪਣੇ ਧਰਮ ਦਾ ਸਗਾ ਉਹ ਗਲਤ ਹੈ। ਜੇ ਸਾਡੀ ਬਾਈਬਲ 'ਚ ਲਿਖਿਆ ਨਹੀਂ ਖਾਣਾ ਲੰਗਰ ਪ੍ਰਸ਼ਾਦ ਤੇ ਅਸੀਂ ਨਹੀਂ ਖਾਂਦੇ, ਇਹਦੇ ਵਿੱਚ ਪ੍ਰੋਬਲਮ ਕੀ ਹੈ? ਜੇ ਅਸੀਂ ਆਪਣੀ ਬਾਈਬਲ ਦੇ ਲਾਅ ਨੂੰ, ਬਾਈਬਲ ਦੇ ਕਾਨੂੰਨ ਨੂੰ, ਬਾਈਬਲ ਦੇ ਵਚਨ ਨੂੰ ਪੂਰਾ ਕਰਦੇ ਤਾਂ ਇਹਦੇ ਵਿੱਚ ਸਮੱਸਿਆ ਕੀ ਆ? ਇੱਕ ਸਿੱਖ ਜਿਹੜਾ ਆ ਉਹ ਗ੍ਰੰਥ ਨੂੰ ਫੋਲੋ ਜਦੋਂ ਕਰਦਾ, ਉਹਦੇ ਲਈ ਉਹ ਸ਼ੋਭਾ ਦੀ ਗੱਲ ਆ, ਹੈ ਨਾ। ਲੋਕੀ ਉਹਨੂੰ ਸਰਾਹੁੰਦੇ ਆ, ਲੋਕੀ ਉਹਦੀ ਮਹਿਮਾ ਕਰਦੇ ਵੀ ਹਾਂ ਯਾਰ ਆਹ ਬੰਦਾ ਸਹੀ ਇੱਕ ਖਾਲਸਾ ਆ, ਇਹਨੇ ਗੁਰੂ ਦੀ ਬਾਣੀ ਨੂੰ ਪੂਰੀ ਤਰ੍ਹਾਂ ਫੜਿਆ ਹੋਇਆ ਆ। ਅਤੇ ਇੱਕ ਈਸਾਈ ਜਦੋਂ ਬਾਈਬਲ ਨੂੰ ਮੰਨਦਾ, ਬਾਈਬਲ ਨੂੰ ਫੜਦਾ, ਬਾਈਬਲ ਦੇ ਵਚਨ 'ਤੇ ਸਟੈਂਡ ਲੈਂਦਾ, ਫਿਰ ਤੁਸੀਂ ਉਹਦੇ ਖਿਲਾਫ ਕਿਉਂ ਬੋਲਦੇ ਆ? ਭਾਈ ਸਾਹਿਬ ਉਹ ਆਪਣੇ ਧਰਮ ਦਾ ਪੱਕਾ ਆ, ਉਹ ਆਪਣੇ ਧਰਮ ਦੇ ਵਿੱਚ ਖੜ੍ਹਾ ਆ। ਮੈਂ ਬੇਨਤੀ ਕਰਦਾ ਫਿਰ ਕ੍ਰਿਸਚਨ ਕਮਿਊਨਿਟੀ ਨੂੰ, ਨਾ ਲਓ ਇਹਨਾਂ ਤੋਂ ਜਿਹੜੇ ਇੱਦਾਂ ਦੇ ਸੁਣਾਉਣ ਵਾਲੇ ਬੰਦੇ। ਔਰ ਦੂਜੀ ਗੱਲ ਮੈਂ ਉਹ ਸਰਦਾਰ ਨੂੰ ਕਹਿਣਾ ਚਾਹੁੰਦਾ, ਤੇਰੀ ਸੇਵਾ ਮਿੱਟੀ ਹੋ ਗਈ, ਕਿਉਂਕਿ ਤੂੰ ਸੁਣਾ ਦਿੱਤਾ, ਤੂੰ ਤਾਨਾ ਮਾਰ ਦਿੱਤਾ, ਤੂੰ ਮਿਹਣਾ ਮਾਰ ਦਿੱਤਾ, ਤੂੰ ਸੁਣਾ ਦਿੱਤਾ ਸੇਵਾ ਕਰਕੇ ਵੀ ਇਹ ਸਾਡੇ ਤੋਂ ਲੈ ਰਹੇ ਆ। ਹੁਣ ਤੇਰੀ ਸੇਵਾ ਕੀਤੀ ਕੋਈ ਕੰਮ ਦੀ ਨਹੀਂ, ਕੋਈ ਸਾਰਾ ਵਿਅਰਥ ਹੋ ਗਿਆ ਤੇਰਾ। ਪਾਣੀਆਂ 'ਚ ਜਾ ਕੇ, ਹੜ੍ਹਾਂ 'ਚ ਜਾ ਕੇ ਆਪਣਾ ਟਾਈਮ ਦੇਣਾ ਸਭ ਵਿਅਰਥ ਹੋ ਗਿਆ। ਦੂਜੀ ਗੱਲ, ਇਹ ਜਿਹੜਾ ਸਿੱਖ ਭਾਈ ਆ ਇਹ ਬੜਾ ਟੱਪਦਾ ਪਿਆ ਵੀ ਈਸਾਈ ਲੋਕ ਸਾਡੇ ਤੋਂ ਲੈਂਦੇ। ਉਹ ਭਾਈ ਤੂੰ ਆਪਣੀ ਜੇਬ 'ਚੋਂ ਕਰਦਾ, ਮੈਨੂੰ ਇਹ ਦੱਸ ਤੂੰ ਆਪਣੀ ਜੇਬ 'ਚੋਂ ਅਤੇ ਆਪਣੇ ਘਰ 'ਚੋਂ ਕਿੰਨੇ ਪੈਸੇ ਖਰਚੇ ਆ? ਤੇਰੀ ਜੇਬ 'ਚੋਂ, ਤੇਰੀ ਘਰ 'ਚੋਂ ਕਿੰਨੇ ਪੈਸੇ ਗਏ ਆ? ਤੂੰ ਫੋਰਨ ਜਿਹੜਾ ਫੰਡ ਆਉਂਦਾ ਵਿਦੇਸ਼ਾਂ ਤੋਂ, ਉਹਦੇ ਸਾਈਡ 'ਤੇ ਤੁਸੀਂ ਟੱਪਦੇ ਆ, ਉਹਦੇ ਤੁਸੀਂ ਲੰਗਰ ਲਾਉਣ ਡਏ ਆ, ਉਹਦੀ ਤੁਸੀਂ ਸੇਵਾ ਕਰਦੇ ਆ। ਆਪਣੇ ਘਰੋਂ ਕਿੰਨੇ ਦਿੱਤੇ ਇਹ ਗੱਲ ਦੱਸ ਮੈਨੂੰ। ਜੇ ਤੁਹਾਨੂੰ ਇੰਨੇ ਈਸਾਈ ਮਾੜੇ ਲੱਗਦੇ ਫਿਰ ਬੰਦ ਕਰੋ ਫੰਡ ਜਿਹੜਾ ਅਮੈਰੀਕਾ ਤੋਂ ਆਉਂਦਾ, ਕੈਨੇਡਾ ਤੋਂ ਆਉਂਦਾ, ਇੰਗਲੈਂਡ ਤੋਂ ਆਉਂਦਾ, ਇਟਲੀ ਤੋਂ ਆਉਂਦਾ, ਫਰਾਂਸ ਤੋਂ ਆਉਂਦਾ, ਬੰਦ ਕਰੋ ਉਹ ਫੰਡ। ਉਹ ਪੈਸਾ ਜਿਹੜਾ ਕ੍ਰਿਸਚਨ ਦੇਸ਼ਾਂ 'ਚੋਂ ਆਉਂਦਾ, ਈਸਾਈ ਦੇਸ਼ਾਂ 'ਚੋਂ ਆਉਂਦਾ, ਫਿਰ ਉਹਨਾਂ ਦੇ ਨਾਲ ਫੰਡਿੰਗ ਕਰਕੇ ਲੰਗਰ ਵੀ ਨਾ ਲਾਓ, ਉਹਨਾਂ ਦੇ ਨਾਲ ਫੰਡਿੰਗ ਕਰਕੇ ਰਾਸ਼ਨ ਵੀ ਨਾ ਵੰਡੋ। ਪੱਲਿਓਂ ਤੁਸੀਂ ਦਵਾਨੀ ਨਹੀਂ ਖਰਚਣੀ। ਫੋਰਨ ਜਿਹੜਾ ਫੰਡ ਆਉਂਦਾ ਜਾਂ ਵਿਦੇਸ਼ਾਂ ਤੋਂ ਜਿਹੜਾ ਫੰਡ ਆਉਂਦਾ, ਉਹਦੇ ਨਾਲ ਤੁਸੀਂ ਰਾਹਤ ਪਹੁੰਚਾ ਰਹੇ ਆ ਲੋਕਾਂ ਤੋਂ। ਟੱਪਦੇ ਕਿਹੜੇ ਸਿਰ 'ਤੇ ਆ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਤੁਹਾਡੀ ਯਾਰ। ਇੱਦਾਂ ਦੀਆਂ ਗੱਲਾਂ ਨਾ ਕਰੋ। ਜੇ ਤੂੰ ਕੋਰੀਆਂ ਕਰਾਰੀਆਂ ਭਾਈ ਸੁਣਾਊਂਗਾ ਅਤੇ ਬਾਕੀ ਲੋਕ ਵੀ ਬੈਠੇ ਆ, ਉਹ ਚੁੱਪ ਥੋੜ੍ਹੀ ਰਹੂਗੇ, ਵੀ ਤੈਨੂੰ ਕੁਛ ਨਾ ਕੁਛ ਤਾਂ ਰਿਪਲਾਈ ਕਰੂਗੇ। ਜੇ ਬੋਲਣ ਦੀ ਤਾਕਤ ਰੱਖਦਾ ਫਿਰ ਸੁਣਨ ਦੀ ਵੀ ਤਾਕਤ ਰੱਖੀ, ਫਿਰ ਹਜ਼ਮ ਕਰ ਲਈ ਫਿਰ ਗੱਲਾਂ ਜਿਹੜੀਆਂ ਮੈਂ ਕਹਿੰਦਾ ਪਿਆ ਹਾਂ।
ਸਾਡੀਆਂ ਚਰਚਾਂ ਨੂੰ ਵੀ ਬੇਨਤੀ ਆ, ਜਲਦ ਤੋਂ ਜਲਦ ਆਪਣੇ ਲੋਕਾਂ ਤੋਂ ਪਹੁੰਚੋ, ਤਾਂ ਕਿ ਇੱਦਾਂ ਦੇ ਬੰਦੇ ਜਿਹੜੇ ਹੰਕਾਰੀ ਬੰਦੇ ਆ, ਜਿਹੜੇ ਸੁਣਾਉਂਦੇ ਆ ਬਾਅਦ 'ਚੋਂ ਸੇਵਾ ਕਰਕੇ, ਇੱਦਾਂ ਦੇ ਲੋਕਾਂ ਤੋਂ ਸਾਡੇ ਲੋਕ ਜਿਹੜੇ ਆ ਉਹ ਰਾਸ਼ਨ ਪਾਣੀ ਨਾ ਲੈਣ, ਉਹ ਬਚੇ ਰਹਿਣ। ਕੱਲ੍ਹ ਨੂੰ ਇਹ ਨਾ ਕਹਿਣ ਵੀ ਅਸੀਂ ਐਂ ਕੀਤਾ ਸੀ ਈਸਾਈਆਂ ਦੇ ਲਈ, ਅਸੀਂ ਫਲਾਨਾ ਕੀਤਾ ਸੀ, ਧਮਕਾਨਾ ਕੀਤਾ ਸੀ। ਅਤੇ ਚਰਚਾਂ ਨੂੰ ਔਰ ਜਿੰਨੇ ਵਿਸ਼ਵਾਸੀ ਆ, ਜਿੰਨੇ ਸਾਡੇ ਈਸਾਈ ਕਮਿਊਨਿਟੀ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਇੱਦਾਂ ਦੇ ਹੰਕਾਰੀ ਬੰਦਿਆਂ ਤੋਂ ਕੁਛ ਨਾ ਲਓ। ਚਰਚਾਂ ਨੂੰ ਕਾਲ ਕਰੋ, ਅੰਕੁਰ ਨਰੂਲਾ ਮਿਨਿਸਟਰੀ 'ਚ ਕਾਲ ਕਰੋ, ਰਮਨ ਹੰਸ ਮਿਨਿਸਟਰੀ 'ਚ ਕਾਲ ਕਰੋ, ਓਪਨ ਡੋਰ ਚਰਚ ਦੇ ਵਿੱਚ ਕਾਲ ਕਰੋ। ਜਿੰਨੀਆਂ ਵੀ ਹੋਰ ਸੇਵਕਾਈਆਂ, ਜਿਹੜੀਆਂ ਸੈਂਕੜੇ ਸੇਵਕਾਈਆਂ ਨਿਕਲੀਆਂ ਹੋਈਆਂ ਆ ਗਰਾਊਂਡ ਲੈਵਲ ਦੇ ਉੱਤੇ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ, ਰਾਹਤ ਭੇਜਣ ਦੇ ਲਈ, ਉਹਨਾਂ ਨੂੰ ਕਾਲ ਕਰੋ, ਉਹਨਾਂ ਨਾਲ ਗੱਲ ਕਰੋ। ਸਾਡੇ ਇਹ ਘੱਟ ਗਿਣਤੀ ਦੇ ਕਮਿਸ਼ਨਰ ਬ੍ਰਦਰ ਜਤਿੰਦਰ ਗੌਰਵ, ਉਹ ਆਪ ਗਰਾਊਂਡ ਲੈਵਲ ਦੇ ਉੱਤੇ ਕੰਮ ਕਰਦੇ, ਇਹਨਾਂ ਨਾਲ ਗੱਲ ਕਰੋ ਤੁਸੀਂ, ਇਹਨਾਂ ਨੂੰ ਕਾਲ ਕਰੋ। ਜਿੱਥੇ ਤੱਕ ਨਹੀਂ ਰਾਸ਼ਨ ਪਹੁੰਚਾ, ਉਹਨਾਂ ਨੂੰ ਕਾਲ ਕਰਕੇ ਮੰਗਵਾਓ ਰਾਸ਼ਨ, ਉਹ ਮੁਹੱਈਆ ਕਰਨਗੇ, ਇੰਤਜ਼ਾਮ ਕਰਨਗੇ। ਥੋੜ੍ਹਾ ਸਬਰ ਕਰਕੇ ਬੈਠੇ ਰਹੋ। ਇੱਦਾਂ ਦੇ ਹੰਕਾਰੀ ਬੰਦਿਆਂ ਤੋਂ ਕੁਛ ਨਾ ਲਓ। ਇਹ ਜਿਹੜੇ ਵੱਡੇ ਬਣੇ ਫਿਰਦੇ ਖੱਬੀ ਖਾਨ, ਇਹਨਾਂ ਤੋਂ ਕੁਛ ਨਾ ਲਓ। ਯਾਰ, ਸਾਡੇ ਵੀ ਤਾਂ ਚਰਚਾਂ ਜਿਹੜੀਆਂ ਉਹ ਗਰਾਊਂਡ ਲੈਵਲ 'ਤੇ ਕੰਮ ਕਰਦੀਆਂ ਪਈਆਂ। ਸਾਡੀ ਚਰਚ ਦੇ ਬੰਦਿਆਂ ਨੇ, ਸਾਡੀ ਚਰਚ ਦੀਆਂ ਟੀਮਾਂ ਨੇ ਤਾਂ ਕਿਸੇ ਨੂੰ ਨਹੀਂ ਕਿਹਾ। ਸਰਦਾਰਾਂ ਨੂੰ ਵੀ ਉਹਨਾਂ ਨੇ ਰਾਸ਼ਨ ਦਿੱਤਾ, ਉਹਨਾਂ ਨੇ ਹਿੰਦੂਆਂ ਨੂੰ ਵੀ ਰਾਸ਼ਨ ਦਿੱਤਾ। ਉਹਨਾਂ ਨੇ ਤਾਂ ਇਹ ਕਿਹਾ ਨਹੀਂ ਵੀ ਹਾਂ ਜੀ, ਜਦੋਂ ਸਾਡੀਆਂ ਚਰਚਾਂ ਤੁਸੀਂ ਆ ਕੇ ਬੰਦ ਕਰਾਉਂਦੇ, ਸਾਡੇ ਸਮਾਗਮ ਆ ਕੇ ਬੰਦ ਕਰਾਉਂਦੇ ਤੁਸੀਂ ਸਿੱਖ ਲੋਕੋ, ਅਸੀਂ ਤੁਹਾਨੂੰ ਅਸੀਂ ਤੁਹਾਨੂੰ ਰਾਸ਼ਨ ਕਿਉਂ ਦਈਏ, ਅੱਜ ਤੁਸੀਂ ਸਾਡੇ ਤੋਂ ਰਾਸ਼ਨ ਕਿਉਂ ਮੰਗਦੇ ਆ? ਉਹਨਾਂ ਨੇ ਤਾਂ ਇਹ ਗੱਲਾਂ ਕੀਤੀਆਂ ਨਹੀਂ। ਕਿਉਂ? ਕਿਉਂਕਿ ਸਾਡਾ ਪਰਮੇਸ਼ਵਰ ਸਾਨੂੰ ਇੱਦਾਂ ਦੀਆਂ ਗੱਲਾਂ ਕਰਨਾ ਸਿਖਾਉਂਦਾ ਨਹੀਂ। ਸਾਡਾ ਪਰਮੇਸ਼ਵਰ ਸਾਰਿਆਂ ਦੇ ਨਾਲ ਪ੍ਰੇਮ ਕਰਨਾ ਸਿਖਾਉਂਦਾ। ਹਾਂ, ਕੁਛ ਗੱਲਾਂ ਦੇ ਵਿੱਚ ਅਸੀਂ ਤੁਹਾਡੇ ਤੋਂ ਲਹਿਦਾ ਹੋ ਸਕਦੇ ਹਾਂ। ਲਹਿਦਾ ਹੋਣ ਦਾ ਮਤਲਬ ਇਹ ਆ ਕਿ ਅਸੀਂ ਆਪਣੇ ਧਰਮ ਦੀ ਜਦੋਂ ਪ੍ਰੈਕਟਿਸ ਕਰਦੇ, ਅਸੀਂ ਤੁਹਾਡੀਆਂ ਚੀਜ਼ਾਂ ਦੇ ਵਿੱਚ ਸੰਮਿਲਿਤ ਨਹੀਂ ਹੋ ਸਕਦੇ, ਕਿਉਂਕਿ ਸਾਡਾ ਪਵਿੱਤਰ ਗ੍ਰੰਥ ਬਾਈਬਲ ਸਾਨੂੰ ਇਸ ਗੱਲਾਂ ਕਈ ਗੱਲਾਂ ਦੀ ਅਨੁਮਤੀ ਨਹੀਂ ਦਿੰਦਾ। ਅਸੀਂ ਉਹਨੂੰ ਮੰਨਦੇ ਹਾਂ, ਪਰ ਬਾਕੀ ਸਾਰੀਆਂ ਚੀਜ਼ਾਂ ਦੇ ਵਿੱਚ ਪਰਮੇਸ਼ਰ ਸਾਨੂੰ ਪਿਆਰ ਕਰਨਾ ਸਿਖਾਉਂਦਾ। ਅਸੀਂ ਪਿਆਰ ਕਰਦੇ ਹਾਂ। ਔਰ ਜੇ ਅਸੀਂ ਬਾਈਬਲ ਨੂੰ ਫੋਲੋ ਕਰਦੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪਿਆਰ ਨਹੀਂ ਕਰਦੇ ਦੂਸਰੀ ਕਮਿਊਨਿਟੀ ਨੂੰ। ਉਹਦਾ ਮਤਲਬ ਇਹ ਨਹੀਂ ਕਿ ਅਸੀਂ ਦੂਸਰੇ ਧਰਮਾਂ ਦੀ ਰਿਸਪੈਕਟ ਨਹੀਂ ਕਰਦੇ। ਅਸੀਂ ਰਿਸਪੈਕਟ ਕਰਦੇ ਹਾਂ, ਪਰ ਅਸੀਂ ਆਪਣੇ ਧਰਮ ਦੇ ਜਿਹੜੇ ਹਾਂ ਉਹ ਸਗੇ ਹਾਂ। ਅਸੀਂ ਆਪਣੇ ਧਰਮ ਨੂੰ ਜਿਹੜਾ ਉਹ ਫੋਲੋ ਕਰਦੇ ਹਾਂ। ਅਸੀਂ ਆਪਣੇ ਧਰਮ ਦੇ ਲਈ ਪੱਕੇ ਹਾਂ, ਕੱਟੜ ਹਾਂ ਅਤੇ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ ਉਹਨਾਂ ਚੀਜ਼ਾਂ ਦੇ ਨਾਲ, ਕਿਸੇ ਦੇ ਵੀ ਕਰਕੇ, ਕਿਸੇ ਦੀਆਂ ਗੱਲਾਂ ਦੇ ਕਰਕੇ, ਕਿਸੇ ਦੇ ਦਬਾਅ ਦੇ ਕਰਕੇ। ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ, ਇਸ ਦੁੱਖ ਦੀ ਘੜੀ ਦੇ ਵਿੱਚ ਇੱਦਾਂ ਦੀਆਂ ਗੱਲਾਂ ਨਾ ਕਰੋ। ਪਹਿਲਾਂ ਹੀ ਲੋਕ ਦੁਖੀ ਆ, ਤੁਸੀਂ ਇੱਦਾਂ ਦੀਆਂ ਟਿੱਪਣੀਆਂ ਕਰਕੇ ਮਾਹੌਲ ਹੋਰ ਨਾ ਖਰਾਬ ਕਰੋ। ਔਰ ਦੂਜੀ ਗੱਲ, ਸਾਰੀਆਂ ਚਰਚਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਣੇ ਮਸੀਹ ਲੋਕਾਂ ਤੱਕ ਜਲਦ ਤੋਂ ਜਲਦ ਪਹੁੰਚੋ ਤਾਂ ਕਿ ਉਹਨਾਂ ਨੂੰ ਇੱਦਾਂ ਦੇ ਹੰਕਾਰੀ ਲੋਕਾਂ ਦੀਆਂ ਗੱਲਾਂ ਨਾ ਸੁਣਨੀਆਂ ਪੈਣ। ਸਾਰਿਆਂ ਨੂੰ ਜੈ ਮਸੀਹ ਦੀ।